ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਵੈਲਕਮ ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ 6-7 ਝੋਟੀਆਂ ਤੇ ਇੱਕ ਆ ਜਰਸੀ ਵਿਆਹ ਵਿਖਾ ਲਾਂਗੇ,
ਸੂਈ ਸਵਾਈ
ਜੋ ਸੱਜਰਾਂ ਤੇ ਗੱਭਣਾ। ਬਾਕੀ ਆ ਚੰਗੀਆਂ ਝੋਟੀਆਂ ਵਿਖਾ ਲਾਂਗੇ ਅੱਜ।
ਜੀ ਦੀਆਂ
ਬਾਕੀ ਲੈਣੇ ਆ ਜਾਣਕਾਰੀ ਤੇ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਠੀਕ ਠਾਕ ਕਿਰਪਾ ਜੀ ਵਧੀਆ।
ਵਧੀਆ, ਚਲੋ ਕਿਰਪਾ ਚਾਹੀਦੀ।
ਹੋਰ ਠੀਕ ਠਾਕ।
ਵਧੀਆ, ਹੋਰ ਕਿੱਦਾਂ ਚੱਲਦਾ ਕੰਮ ਕਾਰ?
ਬ- ਬਸ ਕਿਰਪਾ ਜੀ। ਕੰਮ ਬੜੀ ਵਧੀਆ ਕਿਰਪਾ ਜੀ ਬਾਬੇ ਨਾਨਕ ਦੀ।
ਅੱਛਾ ਅੱਛਾ, ਚਲੋ ਕਿਰਪਾ ਚਾਹੀਦੀ।
ਹਾਂਜੀ ਤੇ ਬਾਕੀ ਐਡਰੈਸ ਆਪਣਾ ਪਿੰਡ ਭੰਗਾਲੀ ਖੁਰਦ ਤਹਿਸੀਲ ਮਜੀਠਾ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ। ਹਾਂਜੀ।
ਮੋਬਾਈਲ ਨੰਬਰ 9859821491 ਤੇ WhatsApp ਮਤਲਬ ਕਿ ਜਦੋਂ ਕਿਸੇ ਵੀਰ ਭਰਾ ਨੇ ਆਉਣਾ ਚਲੋ ਐਡਰੈਸ ਫੇਰ ਹੀ ਦੱਸ ਦਈਦਾ ਅਵਲ ਤੇ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ।
ਠੀਕ ਹੈ ਜੀ। ਹਾਂਜੀ।
ਤੇ ਚਲੋ ਜੇ ਕਿਸੇ ਵੇਲੇ ਨਹੀਂ ਤੇ ਮੈਸੇਜ ਕਰ ਦੇਣ ਲੋਕੇਸ਼ਨ ਪਾ ਦਈਦੀ ਆ।
ਹਾਂਜੀ ਹਾਂਜੀ।
ਤੇ ਬਾ
ਬਾਕੀ ਪਿੰਡ ਆਪਣਾ ਭੰਗਾਲੀ ਆ
ਹਾਂਜੀ ਹਾਂਜੀ।
ਪਿੰਡ ਭੰਗਾਲੀ ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ ਤਹਿਸੀਲ ਮਜੀਠਾ। ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਧੰਨਵਾਦ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉਹ ਕਲਗੀਧਰ ਪਾਤਸ਼ਾਹ ਦਾ ਪਰਮਾਤਮਾ ਦਾ ਬਹੁਤ ਬਹੁਤ ਆਸਰਾ ਵਾ। ਉਹਦੇ ਸੰਯੋਗ ਨਾਲ ਉਹਦੇ ਸਹਾਰੇ ਨਾਲ ਜਿਹੜੇ ਧੰਦੇ ਆ ਚੱਲਣ
ਹਾਂਜੀ ਹਾਂਜੀ ਹਾਂਜੀ।
ਬਾਕੀ ਗੱਲ ਕਰਦੇ ਵੀ ਮਾਲ ਐਰਕਾ ਬਹੁਤ ਜ਼ਿਆਦਾ ਚੰਗਾ।
ਡਏ ਆ। ਤੇ ਮਾਲ ਬਾਕੀ
ਆਪਣੇ ਮੂੰਹ ਤੇ ਅਸੀਂ ਕਹਿਣਾ ਕਿਸੇ ਨੇ ਆਪੇ ਸਵੇਰ ਮਤਲਬ ਆਪੇ
ਵੇਖ ਲੈਣ ਮਈਆਂ ਕਿੱਧਰ ਦੀਆਂ ਵਾ।
ਠੀਕ ਆ।
ਮਤਲਬ ਕਿ ਐ ਅਸਲ ਜਿਹਨੂੰ ਜੀਂਦ ਕਹਿੰਦੇ ਨਾ ਅਸਲ।
ਹਾਂਜੀ।
ਹਾਂਜੀ।
ਆਹ ਕੱਟੀ ਜਿਹੜੀ ਇੱਧਰ ਦੀ ਆ ਗਲਤ ਨਹੀਂ ਗੱਲ ਕਰਨੀ।
ਆਹ ਕੱਟੀ ਇੱਧਰ ਦੀ ਆ।
ਠੀਕ ਆ।
ਇਹਨਾਂ ਚੋਂ
ਬਾਕੀ ਮਈਆਂ ਵੇਖ ਲੈਣ ਵੀ ਕਿਹੜੇ ਇਲਾਕੇ ਦੀਆਂ।
ਠੀਕ ਆ।
ਇਹ ਪੰਜ ਮੱਝਾਂ ਆਈ ਆਂਦੀਆਂ ਉਧਰ ਐਰਕਾਂ
ਹਾਂਜੀ।
ਠੀਕ ਆ।
ਤੇ ਦੋ ਚਲੋ ਘਰ ਲਾ ਲਈਆਂ ਵਾ ਝੋਟੀਆਂ ਉਹ ਹਟ ਕੇ ਸੂਣੀਆਂ ਅਜੇ ਉਹ।
ਹਾਂਜੀ।
ਉਹ ਅਜੇ ਛੱਡ ਗਏ, ਅਜੇ ਉਹ
ਸੱਤ ਲਿਆਏ ਆ ਦੋ ਕੱਚੀਆਂ ਜੇ ਉਹ
ਦੋ ਕੱਚੀਆਂ ਵਾ।
ਕੱਚੀਆਂ ਥੋੜੀਆਂ ਝੋਟੀਆਂ ਕੱਚੀਆਂ।
ਘਰ ਲਾ ਲਈਆਂ ਉਹ ਘਰ ਲਾ ਲਈਆਂ।
ਹਾਂਜੀ।
ਠੀਕ ਹੈ, ਆਓ ਝੋਟੀ ਕੱਚੀ।
ਉਹ ਕੱਚੀਆਂ ਅਜੇ ਮਹੀਨੇ ਨਾਲ ਖੜਦੀਆਂ
ਤੇ
ਠੀਕ ਹੈ ਠੀਕ ਹੈ।
ਤੇ
ਪੰਜ ਹੁਣ ਮੱਝਾਂ ਪਾਵਾਂਗੇ ਜਿਹੜੀਆਂ ਉਧਰ ਦੀਆਂ ਵਾ
ਠੀਕ ਆ।
ਉਧਰ ਦੀਆਂ ਇੱਧਰ ਦੀਆਂ ਪਹਿਲੇ ਨੰਬਰ
ਤੇ ਇੱਕ ਛੇਵੀਂ ਮੱਝ ਜਿਹੜੀ ਆਪਣੇ ਇੱਧਰ ਦੀ ਝੋਟੀ ਆ।
ਠੀਕ ਆ।
ਇੱਧਰ ਦੀ ਆ।
ਪਹਿਲੇ
ਪਹਿਲੇ ਨੰਬਰ
ਪਹਿਲਾਂ ਕੱਟੀ ਆ।
ਨੰਬਰ ਵਾਲੀ ਇੱਧਰ ਦੀ ਆ, ਬਾਕੀ ਉੱਧਰ ਦੀ ਆ।
ਮਤਲਬ ਕਿ ਹਰਿਆਣੇ 'ਚ ਵੀ ਵੱਖੋ ਵੱਖ ਇਲਾਕੇ ਦੀਆਂ ਮਈਆਂ ਵਾ।
ਠੀਕ ਆ।
ਇੱਕ ਇਲਾਕੇ ਮਤਲਬ ਕਿ ਕੋਈ ਜੀਂਦ ਦੀ ਲਾ ਲਓ, ਕੋਈ ਕਿਸੇ ਇਲਾਕੇ ਦੀ, ਮਤਲਬ ਹਰ ਹਨਾ ਆਪੋ ਆਪਣਾ
ਦੋ ਤਿੰਨ ਮਹੀਆਂ ਜੀਂਦ ਦੀਆਂ ਵਿੱਚ।
ਠੀਕ ਆ।
ਜਿਹੜੀਆਂ ਮਤਲਬ ਕਿ ਖਾਸ ਕਰਕੇ।
ਹਾਂ।
ਚਲੋ ਮੱਝਾਂ ਨਾਲ ਦੱਸੀ ਜਾਇਓ।
ਬਿਲਕੁਲ ਪੂਰਾ ਐਡਰੈਸ ਸਾਡੇ ਕੋਲ ਆ,
ਡਰੈਸ
ਠੀਕ ਆ।
ਜਿੱਥੋਂ ਲੈ ਕੇ ਆਏ ਆ।
ਬਿਲਕੁਲ ਜੀ ਬਾਕੀ ਕਹਿੰਦੇ ਆਪੇ ਦੱਸ ਦੇਣਾ ਵਾ।
ਹਾਂਜੀ।
ਇਹ ਨਹੀਂ ਵੀ ਗੱਲਾਂ ਬਾਤਾਂ ਕਹਿਣਾ ਵਾ, ਉਹ ਨਹੀਂ ਗੱਲ ਆ।
ਠੀਕ ਆ। ਹਾਂਜੀ।
ਪੂਰਾ ਐਡਰੈਸ ਸਾਡੇ ਕੋਲ ਹਰ ਬੰਦਾ ਜਿਹਨੇ ਮਹੀਨਾ ਐਡਰੈਸ ਲਾ ਸਕਦਾ ਵਾ।
ਠੀਕ ਆ।
ਮਈਆਂ ਤੁਰੀਆਂ ਦਾ, ਮਈਆਂ ਲਈਆਂ ਦਾ, ਮਈਆਂ ਦੀ ਜਗ੍ਹਾ ਦਾ, ਹਰ ਗੱਲ ਦੱਸਾਂਗੇ ਹਰ ਬੰਦੇ
ਠੀਕ ਠੀਕ ਆ।
ਹਰ ਇੱਕ ਚੀਜ਼ ਦੀ ਮਤਲਬ ਕਿ
ਨੂੰ।
ਠੀਕ ਹੈ ਜੀ।
ਹਾਂ, ਜਿਹੜੀ ਦੱਸਾਂਗੇ ਤੇ ਹਰਿਆਣੇ ਦੀ ਕਿਹੜੀ ਆ ਤੇ ਜੀਂਦ ਦੀ ਕਿਹੜੀ ਆ।
ਡਿਟੇਲ ਪੂਰੀ ਆ। 15 16 ਕਿਲੋ ਜਿਹੜਾ ਲੀਟਰ ਵਾਲਾ ਦੁੱਧ ਮਤਲਬ ਹਾਜ਼ਰ ਆ।
ਆ ਖੋਲੋ ਝੋਟੀ ਨੰਬਰ
ਠੀਕ ਹੈ ਠੀਕ ਹੈ। ਆਹ ਖੋਲ।
ਆ ਪਹਿਲਣ ਕੱਟੀ ਆ ਵਾ, ਮਤਲਬ ਇਹਦੇ ਕੋਲ 8 ਕਿਲੋ ਦੁੱਧ ਆ।
ਅੱਠ ਕਿਲੋ ਦੁੱਧ।
8 ਕਿਲੋ ਦੁੱਧ ਪਹਿਲੇ ਸੂਏ ਕੱਟੀ ਆ ਗਈ।
ਕੱਟਾ ਇਹਦੇ ਮਗਰਿਆ ਹਾਂਜੀ। ਤੇ ਚਲੋ ਇਹ ਮਤਲਬ ਕਿ ਆਪਣੇ ਇੱਧਰ ਏਰੀਏ ਦੀ ਆ।
ਇਹ ਆਪਣੇ ਇੱਧਰ ਦੀ ਹੈ ਇੱਕ ਪਹਿਲੇ ਨੰਬਰ ਵਾਲੀ।
ਇਹ ਮਾਝੇ ਜੰਪ ਵਾਲਿਆ ਇਹ।
ਠੀਕ ਹੈ ਜੀ।
ਹਾਂਜੀ।
ਇਹ ਇੱਧਰ ਦੀ ਆ, ਬਾਹਰ
ਇਹ ਪਹਿਲਾ ਸੂਆ ਗਿਆ।
ਪਹਿਲੇ
ਪਹਿਲਾ ਸੂਆ ਪਹਿਲਾ।
ਵਾਹ ਜੀ ਵਾਹ, ਪਹਿਲੇ ਸੂਏ ਕੱਟੀ ਆ ਗਈ।
ਕੱਟੀ ਵੇਖੋ ਸਾਫ਼ ਕਿੰਨੀ ਆ।
ਤੇ ਜਵਾਬ ਨਾ ਥਾਂ ਥੂੰ ਬਹੁਤ ਕੱਢਦੀ ਹੈ ਤੇ ਪਰਮਾਤਮਾ ਨੂੰ ਲੱਗਾ ਚਲੋ।
ਠੀਕ ਹੈ ਜੀ।
ਤੇ ਇਹਦੇ ਮਗਰ ਜਿਹੜਾ ਕੱਟਾ ਵਾ ਨਾ, ਜਵਾਕ ਦੁੱਧ ਨਾਲ ਜੇ ਕਹਿੰਦੇ ਆ ਕਿ ਮਤਲਬ ਸਪੈਸ਼ਲ ਹੀ ਆ।
ਹਾਂਜੀ। ਸਪੈਸ਼ਲ ਹੀ ਹੈ, ਠੀਕ ਆ। ਤੇ ਇਹਨੂੰ ਸ- ਦੁੱਧ ਕਿੰਨਾ ਕੁ ਆ ਗਿਆ ਜੋ?
ਹਾਂਜੀ।
ਇਹ ਕੱਟੀ ਕੋ ਦੁੱਧ ਕਿੰਨਾ ਕੁ ਆ ਗਿਆ ਜੋ?
ਦੁੱਧ 8 ਕਿਲੋ ਜੀ।
ਦੁੱਧ 8 ਕਿਲੋ, ਠੀਕ ਹੈ ਜੀ।
ਹਾਂਜੀ।
ਦੁੱਧ 8 ਕਿਲੋ ਪਹਿਲੇ ਸੂਏ ਤੇ ਕਟਾ ਮਗਰ ਆ।
ਇਹਦਾ ਬੱਚਾ ਬਹੁਤ ਜ਼ਿਆਦਾ ਚੰਗਾ ਵਾ।
ਵਾਹ ਜੀ ਵਾਹ ਵਾਹ ਕਟਾ ਬਹੁਤ ਟੀਕਾ ਵਧੀਆ ਲੱਗਾ ਕਿਤੇ।
ਬਾਕੀ ਕਿਸੇ ਵੀਰ ਨੇ
ਬਾਕੀ ਬਾਕੀ ਮੁੱਲ ਜਿਹੜਾ ਇਹਦਾ ਵਾ 75 ਕਰੀਏ 80 ਕਰੀਏ ਇਹ 62000 ਦੀ ਦੂਗਾ ਹਾਂ ਪੱਕੀ ਬਿਲਕੁਲ ਹਾਂ ਨਹੀਂ ਬਿਲਕੁਲ ਪੱਕੀ ਹਾਂ ਨਹੀਂ ਜਿਹੜੀ ਆ।
ਹਾਂਜੀ। ਠੀਕ ਹੈ ਜੀ। ਆ ਬੱਚਾ ਖੁੱਲ ਗਿਆ ਤੁਹਾਡਾ? ਬੱਚਾ ਬੱਚਾ।
ਕੱਟੀ ਬਹੁਤ ਜ਼ਿਆਦਾ ਚੰਗੀ
ਠੀਕ ਹੈ ਜੀ।
ਹਾਂਜੀ ਹਾਂਜੀ।
ਆ, ਮਤਲਬ ਘਰਾਂ ਘਰਾਂ ਮਾਲ ਫਿਰ ਕੇ ਲਿਆ, ਇਹ ਸਾਂਭ ਕੇ ਚਾਰ ਦਿਨ ਵਿਕਣ ਵਾਲੀਆਂ ਵਾ।
ਠੀਕ ਹੈ ਜੀ।
ਚਲੋ ਬਾਕੀ ਆ ਗਾੜੀ ਜਿਹੜੀ ਮਾਲ ਹੈ ਨਾ, ਇਹ ਵਿਸਾਖੀ ਵਾਲਾ ਆਪਣਾ ਦੀਵਾਲੀ ਵਾਲਾ ਹੀ ਆ, ਮੰਡੀ ਦੇ ਮੰਡੀ ਖੜਨ ਵਾਲਾ
ਬਾਤ ਹੀ ਬਾਤ ਹਜ਼ਾਰ ਦੀ ਕਟੀ। ਠੀਕ ਆ।
ਬਹੁਤ ਚੰਗਾ ਮਾਲ ਆ ਕੇ।
ਮਾਲ। ਇੱਧਰ ਵੇਖ ਮਾਰ ਲੇਵਾ ਤੇ ਮੈਂ ਵੱਲ ਮਾਰ ਮੜੀ ਝਾਤੀ, ਇੱਧਰ ਮਾਰ ਮੜਿਆ ਥਣਾ ਪਹਿਲਾਂ।
ਖੋਲੋ। ਇਹ ਸੂਆ ਕਿਵੇਂ ਆ ਗਿਆ?
ਸੂਆ ਦੂਜਾ ਵੇਖ ਲਾ ਕੱਦ, ਅਸਲ ਹਰਿਆਣਾ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ, ਵਾਹ ਜੀ ਵਾਹ।
ਵੱਡੀ ਝੋਟੀ ਆ ਨਿੱਕੀ ਨਹੀਂ ਕੱਦ ਵੇਖੋ ਕਿੰਨਾ ਜੇ ਕੱਦ ਵੇਖੋ।
ਵੱਡੀ ਝੋਟੀ ਅਸਲ ਹਰਿਆਣੇ ਦੀ।
ਦੁੱਧ ਮੈਂ ਕੋ ਹੋਊਗਾ
ਵਾਹ ਜੀ ਵਾਹ।
ਇਹ ਨੀ ਨਿੱਕੀ ਜਿਹੀ ਵੱਡਾ ਵੱਡੀ ਝੋਟੀ ਆ।
ਜ਼ਿਆਦਾ, ਭਾਵੇਂ 17 18 ਕਿਲੋ ਹੋਵੇ, 15 ਕਿਲੋ ਦੀ ਗਰੰਟੀ ਮੈਂ ਦੀ ਆਪਣੇ ਘਰ ਦੀ।
ਹਾਂਜੀ।
ਲੀਟਰ ਦਾ ਮਿਲ ਕੇ ਦਵਾਂਗੇ।
15 ਕਿਲੋ। ਵਾਹ ਜੀ ਵਾਹ।
ਹਾਂ, ਚੋਈ ਬੋਤਲ ਤੇ ਕਰਾਇਆ
ਭਾਵੇਂ ਕੰਡੇ ਦਾ ਹਾਲੇ ਕੋਈ ਤੇ ਭਾਵੇਂ ਲੀਟਰ ਦਾ ਮਿਲਦੇ।
15 ਕਿਲੋ ਦਵਾਂਗੇ ਮਿਣ ਕੇ ਆਪਣੇ ਘਰੋਂ ਮੈਂ।
ਠੀਕ ਹੈ ਜੀ।
ਬਾਕੀ ਵੱਡੀ ਝੋਟੀ ਕੱਦ ਬੜਾ ਵਾ।
15 ਕਿਲੋ ਦੁੱਧ ਤੇ ਦੂਜਾ ਸੂਆ। ਵਾਹ ਜੀ ਵਾਹ।
ਬਿਲਕੁਲ ਵੇਲਾ ਮੈਂ ਗੱਡੀ ਇਹਦਾ 3 ਕਿਲੋ ਦੇ ਏੜ ਮੈਂ ਦੀ ਗਾੜ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲਓ ਜੀ, ਲਓ, ਆ ਜਾਓ ਤੁਸੀਂ ਵੀ, ਕੋਈ ਨਹੀਂ।
ਆਹ ਵੇਖ ਇੱਧਰ ਬੱਚਾ ਵੇਖ, ਮੈਂ ਤਾਂ ਜੇ ਮਈਆਂ ਆ ਪਿਆ ਨਾ ਤੇ ਮਗਰ ਬੱਚੇ ਵੀ ਹੀ ਰਹੀ ਆ।
ਹਾਂਜੀ। ਇਹ ਬੱਚਾ ਕਦੀ ਕਟਾ?
ਕੱਟਾ ਵਾ, ਪਰ ਕੱਟਾ ਜ਼ਿਆਦਾ ਜਬਰ ਵੇ।
ਵਾਹ ਜੀ ਵਾਹ।
ਆ 10 12 ਦਿਨ ਦਾ ਬੱਚਾ ਵਾ।
ਠੀਕ ਹੈ ਜੀ।
ਹਾਂਜੀ, ਤੇ 15 ਕਿਲੋ ਦੁੱਧ ਮੈਂ ਕੋਲ ਲੀਟਰ ਵਾਲਾ ਵਾ।
15 ਕਿਲੋ ਮੈਂ ਕੋ ਦੁੱਧ ਆ।
ਠੰਡਾ ਕਰਕੇ ਧਾਰਾਂ ਧੂਰਾਂ ਮਰਾਉਨੇ ਬਾਹਰ ਕੱਢ
ਗੱਲਾਂ ਬਾਤਾਂ ਦਾ ਨਹੀਂ ਲੀਟਰ ਨਾਲ ਮਿਲ ਕੇ ਦਵਾਂਗੇ।
ਹਾਂਜੀ। ਠੀਕ ਹੈ ਜੀ।
ਲੀਟਰ ਨਾਲ ਮਿਲ ਕੇ। ਹੁਣ ਇਹ ਮਈਆਂ ਪਾਈਆਂ ਪਰਸੋਂ ਜੋ ਜੇ 10 10 ਕਿਲੋ ਕਹੇ ਤੇ 10 10 ਕਿਲੋ ਤੋਂ ਬਾਹਰ ਹੀ ਨਹੀਂ ਸਕਦੇ।
ਹਾਂਜੀ। ਠੀਕ ਹੈ ਜੀ।
ਇਹ ਨਹੀਂ ਗੱਲ ਵੀ ਕਿਸੇ ਨੂੰ ਦੇਤੀ ਆ ਤੇ ਆਖੀਏ ਨੇ ਭਾ ਪੱਠੇ ਨਹੀਂ ਖਾਦੇ, ਇਹਨੂੰ ਉਹ ਹੋ ਗਿਆ ਨਵਾਲਤੀ ਆ।
ਅੱਜ ਮੈਂ ਅੱਜ ਭੁੱਖੀ ਰਹਿ ਗਈ ਇਹਨੂੰ ਤਾਂ ਘੱਟ ਦਿੱਤਾ ਨਹੀਂ।
ਦੁੱਧ ਤਾਂ ਕਰ- ਕੋਈ ਗੱਲਬਾਤ ਨਹੀਂ ਹੋਊਗੀ।
ਭੁੱਖੀ ਵੀ ਨਹੀਂ ਜਾਣਾ, ਇਹਨੂੰ ਵੰਡ ਵੀ ਪਾਉਣਾ, ਇਹਨੇ ਪੱਠੇ ਵੀ ਖਾਣੇ ਆ
ਠੀਕ ਹੈ ਜੀ।
ਦੁੱਧ ਵੀ 15
ਤੇ ਦੁੱਧ ਵੀ ਦੇਣਾ ਵਾ।
ਠੀਕ ਹੈ।
ਕਿਲੋ
ਇਹ ਕਹਿ ਕੇ ਮੁੜ ਕੇ ਆਏ ਨੇ ਵੀ ਦੁੱਧ ਪੱਠੇ ਨਹੀਂ ਪਏ, ਸਾਡੇ ਕੋਲ ਵੰਡ ਨਹੀਂ ਪਿਆ ਜੀ। ਨਾ, ਪੱਠੇ ਵੀ ਖਾਣੇ, ਵੰਡ ਵੀ ਖਾਣਾ ਤੇ ਦੁੱਧ ਵੀ ਦਊ ਜੀ।
ਜ਼ਿਆਦਾ ਚੰਗੀ ਮੈਂ ਵਾ, ਕੱਦ ਵਜਨ ਸਾਰਾ, ਬਾਕੀ ਸਾਈ ਪਾ ਦੇ ਵੀਰ ਭਰਾ, ਦੋ ਡੰਗ ਚੋ ਕੇ ਤਿੰਨ ਡੰਗ,
ਤਸੱਲੀ ਕਰੀ ਜਿਹਨੂੰ ਰੱਖਣੀ ਕਰਵਾ ਅਸੀਂ ਲਾ ਕੇ ਆਏ ਆ।
ਠੀਕ ਹੈ ਜੀ।
ਕਿਉਂਕਿ ਚਲੋ ਅਸੀਂ ਵੀ ਰੁਪਈਏ ਪਿੱਛੇ ਚੰਗੇ ਦਿੱਤੇ ਆ, ਆਪਣੀ ਦੁੱਧ ਮਿਣ ਕੇ ਮੈਂ ਤੇ ਬਹੁਤ ਜ਼ਿਆਦਾ ਚਾਰੂ ਚੂਰੂ ਬਹੁਤ ਚੰਗੀ ਮੈਂ ਵਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇਹਦਾ ਮੁੱਲ ਮਤਲਬ ਕਿ ਉਦਾਂ ਜੇ ਮੰਡੀ ਮੁੰਡੀ ਦੀਵਾਲੀ ਖੜੀ ਫਿਰ ਭਾਵੇਂ ਢਾਈ ਮੰਗ ਲਈਏ,
ਕੱਦ ਬੜਾ
ਹਾਂਜੀ।
ਹੁਣ 1.60 ਦੀ ਮੈਂ ਦੇ ਦਾਂਗੇ।
ਇੱਕ ਸੱਠ ਕਰੀਏ ਜਾਇਜ਼।
ਹਾਂਜੀ,
ਨਾ ਇੱਕ 60 ਤੇ ਨਾ ਡੇਢ।
ਹਾਂਜੀ।
ਇਹ ਜਿਹੜੀ ਹਾਂ ਹੀ ਹੈ ਨਾ, ਇੱਕ 45 ਦੀ ਦੇਣੀ ਆ।
ਹਾਂਜੀ। ਕਰੀਏ ਜਾਇਜ਼।
ਜਾਇਜ਼ ਕੀਤਾ, ਬਹੁਤ ਜ਼ਿਆਦਾ ਜਾਇਜ਼ ਕੀਤਾ, ਵੱਡੀ ਝੋਟੀ ਹੈ, ਦੁੱਧ 15 ਕਿਲੋ ਲੀਟਰ ਦਾ ਮਿਲ ਕੇ ਦੇਣਾ ਵਾ।
ਚੱਲ ਦੋ ਹਜ਼ਾਰ ਸ਼ਾਦੀ ਹੋਰ।
ਹੋ ਸਕਦਾ 17 ਹੀ ਹੋਵੇ,
ਚਲੋ ਇੱਕ ਤਰਤਾਲੀ ਦੀ ਹੋ ਗਈ, ਇੱਕ 42 ਦੇ ਦਾਂਗੇ।
ਇੱਕ ਤਰਤਾਲੀ ਦੀ, ਇੱਕ ਬਤਾਲੀ ਦੀ, ਇੱਕ ਚਾਲੀ ਕਰ ਦਈਏ।
ਆ ਇੱਕ 42 ਦੇ ਦਾਂਗੇ, ਨਹੀਂ 42 ਦੇ ਦਾਂਗੇ ਇੱਕ ਦੀ।
ਚਲੋ ਇੱਕ ਚਾਲੀ ਦੀ। ਵਾਹ ਜੀ ਵਾਹ, 15 ਕਿਲੋ ਦੁੱਧ ਤੇ ਇੱਕ ਚਾਲੀ ਦੀ ਦੂਜਾ ਸੂਆ, ਦਸਾਂ
ਪਰ
ਆਹ ਖਾ ਝੋਟੀ,
ਬਾਰਾਂ ਦਿਨਾਂ ਦੀ ਸੂਈ।
ਪਰ ਲੀਟਰ ਵਾਲਾ 15 ਤੇ ਗੱਲਾਂ ਬਾਤਾਂ ਵਾਲਾ ਵੀਡੀਓ ਵਾਲਾ ਨਾ 15 ਗਣੇ ਕੋਈ ਆ ਪਸਮਾ ਨਹੀਂ ਲੱਗਾ, ਬੱਚਾ ਲਾ ਕੇ ਪਸਮਾ ਵਿਖਾਲ ਦਨੇ ਮੈਂ ਦਾ।
ਹਾਂਜੀ।
ਚਲ
ਠੀਕ ਆ।
ਹਾਂ,
ਕੋਈ ਆਹ ਖਾ, ਆਹ ਝੋਟੀ ਜੀਨ ਦੀ ਜੀ, ਆਹ ਵੇਖੋ,
ਵਾਹ ਜੀ ਵਾਹ,
ਆ ਇਧਰ ਆ ਵੇਖ ਇਧਰ,
ਆਹ ਵੇਖੋ, ਅੱਗੇ ਫੜ
ਪਿਓਰ ਮੋਰਾ। ਵਾਹ ਜੀ ਵਾਹ, ਕੱਟੀਆਂ ਤੇ ਲਿਆਂਦੀਆਂ ਯਾਰ ਕੀ ਕਰਦੀਆਂ ਨਕਸ਼ੇ ਹੀ।
ਇੱਧਰ ਦੀਆਂ ਨਹੀਂ ਜੀ ਪੰਜਾਬੀ ਹਰਿਆਣੇ ਦੀਆਂ, ਉੱਥੋਂ ਨਹੀਂ ਇੱਥੋਂ ਦੀਆਂ ਵਾ। ਇਹ ਜੀਂਦ ਦੀਆਂ ਝੋਟੀਆਂ ਜੀ ਵੇਖੋ।
ਵਾਹ ਜੀ ਵਾਹ।
ਜੇ ਇਹਦੇ ਜੇ ਇਹਦੇ ਜੇ ਇਹਦੇ ਵੇਖੀਏ ਵਪਾਰ ਵੱਲ
ਇਹ 18 18 ਕਿਲੋ ਝੋਟੀਆਂ ਦੁੱਧ ਦੇਣਗੀਆਂ। ਇਹ ਸੂਣ ਵਾਲੀ ਗੱਭਣ ਜੀ।
ਹਾਂਜੀ।
ਤੇ ਵੇਚਣ ਦੇ ਬੰਦੇ ਜੇ ਇਹਨਾਂ ਨੂੰ ਵੇਖੀਏ ਨਾ ਘਰ ਵਧੀਆ ਜੀ ਨਹੀਂ ਕਰਦਾ ਵੇਚਣ ਨੂੰ।
ਹਾਂਜੀ।
ਦੇਖੋ ਡਗਰ ਢਾਈ ਢਾਈ ਲੱਖ ਦੇ ਮਿਲਣਗੀਆਂ ਉਦਾਂ।
ਵਾਹ ਜੀ ਵਾਹ। ਇਹ ਸੂਆ ਕਿੰਨਾ ਆ ਗਿਆ ਪਹਿਲਾ ਕਿ ਦੂਜਾ?
ਦੂਜਾ ਦੂਜਾ।
ਦੂਜੇ ਸੂਏ ਸੂਣੀ ਜੇ।
ਦੂਜੇ ਸੂਏ ਸੋਹਣੀ ਵਾਹ ਜੀ ਵਾਹ।
ਹੁਣ ਵੇਖੋ ਵੀ ਝੋਟੀ ਕਿਹੜੇ ਇਲਾਕੇ ਦੀ ਆ ਇਹ। ਚਲੋ। ਚੱਲ ਗਿਆ।
ਇਹ ਗੱਭਣ ਆ ਜੇ।
ਐ ਜਿੱਦਾਂ ਗਾਈ ਹੁੰਦੀ ਕਿਤੇ ਠੰਡੀ।
ਠੀਕ ਹੈ ਜੀ ਇਹ ਗੱਭਣ ਹੈ ਨਾ?
ਆਵੇਂ ਬੋਲਾ ਚਲੋ ਇਦਾਂ ਹੀ ਦਾ ਥੱਲੇ ਬੈਠੇ ਲੱਤ ਨਾ ਪੁੱਟੂ ਝੋਟੀ।
ਠੀਕ ਹੈ ਜੀ।
ਏਦਾਂ ਹੀ ਥੱਲੇ ਬਹਿ ਜਾਓ, ਬਾਲਟੀ ਰੱਖ ਕੇ ਬੋਲਾ ਚਲੋ, ਲੱਤ ਨਾ ਪੁੱਟੂ ਹਿੱਲੂ ਨਾ।
ਠੀਕ ਹੈ ਜੀ।
ਥਣਾ ਦੀ ਤੇ ਪਿੱਛੇ ਦੀ ਗਾਰੰਟੀ ਹੋਊਗੀ ਜੇ ਗਲਤ ਨਿਕਲੇ ਮੈਂ ਕਿਹਾ ਆਪਣੀ ਜ਼ਿੰਮੇਵਾਰੀ ਹੋਊਗੀ।
ਸਾਈਡ ਨੂੰ ਖਾਲ ਦੇ। ਅੱਗੋਂ ਖਾਲ ਦੇ ਸਾਈਡ ਨੂੰ।
ਤੇ ਦਿਨ ਕਿੰਨੇ ਕੁ ਲਾਜੂ ਅਜੇ?
ਅਗਲਾ ਅੱਗੇ ਪਿੱਛੇ ਮਾਰਦੇ ਮੈਂ ਤੇ ਜੇ ਕਿਤੇ ਇਹਨੂੰ ਕਿਹੜੀ ਭਾਲ ਪਈ ਕਿਤੇ।
ਦੇਣੇ ਨੇ 8 ਕੇ 10 ਹਜੇ 8 ਕੇ ਲੈ ਜਾਣੇ ਆ।
ਅਜੇ 8-10 ਦਿਨ ਲਾਏ ਨੇ ਆ।
ਲੈ ਜਾਣੇ ਆ।
ਠੀਕ ਹੈ ਜੀ। ਵਾਹ ਜੀ ਵਾਹ।
ਅੱਗੋਂ ਖਾਲ ਦੇ ਮੂੰਹ ਮਾਂ ਵੀ ਸਾਰਾ।
ਇਹ ਭਾਵੇਂ ਕਹਿ ਦਈਏ 23 24 ਕਿਲੋ ਵਾਲੀ ਇਹ ਕਿਹੜਾ ਮੂੰਹ ਥੱਕਣਾ ਵਾ ਮੈਂ ਦੁੱਧ 16 17 ਕਿਲੋ ਭਰੂਗੀ ਲੀਟਰ ਵਾਲਾ।
ਠੀਕ ਹੈ ਜੀ।
ਇਹ ਤੋਂ ਘੱਟ ਨਹੀਂ ਦਊਗੀ ਇਹ।
ਹਾਂ। ਸਵਾ ਕੇ ਸਵਾ ਕੇ ਦੇ ਦਾਂਗੇ ਕੋਈ ਚੱਕਰ ਨਹੀਂ ਇਹਦਾ।
ਠੀਕ ਹੈ ਜੀ।
ਆ ਕੋਈ ਨੀ ਵੀਡੀਓ ਪਾਤੀ ਆ, ਜਿੱਦਾਂ ਮਰਜ਼ੀ ਹੁਣ ਚੱਲਦਾ ਰਹੇ ਕੰਮ ਆਪਣਾ।
ਨਹੀਂ ਨਹੀਂ ਕੋਈ ਗੱਲ ਹੀ ਨਹੀਂ ਇਹਦੇ। ਗਰੰਟੀ ਫੁੱਲ ਵਾਲੀਆਂ ਮਈਆਂ ਅਗਰ ਰੁਪਈਏ ਲਾ ਕੇ ਲਈਆਂ ਚਲੋ ਗਰੰਟੀ।
ਬਾਕੀ ਆਪੇ ਭੈਣ ਭਰਾ ਨੇ ਵੇਖ ਲੈਣੀਆਂ ਜਿਹਨੇ ਨੂੰ ਸਾਰ ਆ ਕਿ ਕਿਹੜੇ ਇਲਾਕੇ ਦੀ ਆ, ਕਿ ਕਿਹੜੇ ਇਲਾਕੇ ਦੀ ਝੋਟੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ। ਪਹਿਲੇ ਸੂਬੇ ਦੀ ਵੀ ਇਹਦੀ ਕੱਟੀ ਉਹਨਾਂ ਕੋਲ
ਆਪੇ ਇਹਨੂੰ ਪਰਖਿਆ ਵਾ।
ਠੀਕ ਆ।
ਘਰੋਂ ਲਈ ਆ ਤੇ ਦੂਜੇ ਸੂਬੇ ਵੀ ਹੁਣ ਵੇਖੋ ਕੀ ਦਿੰਦੀ ਆ।
ਠੀਕ ਹੈ ਜੀ।
ਤੇ ਬਾਕੀ ਮੁੱਲ ਨਹੀਂ ਇਹ ਮੈਂ ਤਾਂ ਮਤਲਬ ਕਿ ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਪਰ ਜਾਇਜ਼ ਉਹਦਾ ਮੁੱਲ ਢਾਈ ਇਹਦਾ ਵੀ ਮੈਂ ਦਾ।
ਕਰੀਏ ਜਾਇਜ਼ ਰੇਟ।
ਪਰ ਦੇ ਦਾਂਗੇ ਹੁਣ 1 ਲੱਖ ਦੇ 65000 ਦੀ।
ਇੱਕ ਪੈਂਹਠ ਦੀ।
ਬਿਲਕੁਲ ਹਾਂ ਨਾ ਜਿਹੜੀ ਹੈ ਨਾ 1.55 ਦੀ ਦੇਣੀ ਆ, ਪਰ ਕਿਤੇ ਉਹ ਮਲੂਕ ਨੂੰ ਲਾਕਾ ਫੇਰ ਲਓ,
ਹਾਂਜੀ।
ਆ
ਇੱਕ ਪਚਵੰਜਾ ਜੀ।
ਇੱਕ ਪੰਜਾ ਦੇਣੀ ਹਾਂ ਨਾ ਪੱਕੀ।
ਲੇਵਾ ਵਿਖਾ ਦੇ ਬੜਾ ਮੜਾ ਆ ਵੇਖ ਇਧਰ।
ਵਾਹ ਜੀ ਵਾਹ।
ਆ ਵੇਖ ਲਾ ਆ ਅਸਲ ਮੈਂ ਵਾਂ ਕੋਈ ਭਾਲ ਥੋੜੀ ਪਈ
ਦੇਖੋ
ਬਿੰਦੀਆਂ ਵਾਲਾ ਚੱਡਾ
ਮੈਂ।
ਜੇ ਕੋਈ ਬੰਦਾ ਕਹਿ ਦੇ ਵੀ ਨਾ ਮੰਨੇ ਉਹ ਗੱਲ ਤੇ ਦਾ ਰੈਸ ਦੇਵਾਂਗੇ ਪੂਰਾ, ਤੇ ਜਿੱਥੋਂ ਤੁਰੀ ਆ ਮੈਂ ਜਿੱਥੋਂ ਲਈ ਘਰੋਂ, ਇੱਕ ਪਚਵੰਜਾ ਹਾਂ ਨਾ ਦੇਵਾਂਗੇ।
ਆ ਮੈਂ ਦਾ ਝੋਟੀ ਦਾ। ਵਾਹ ਜੀ ਵਾਹ। ਇਹ ਇੱਕ ਪਚਵੰਜਾ ਜੀ। ਵਾਹ ਜੀ ਵਾਹ।
ਆ ਵੇਖ ਇਧਰ 20 ਕਿਲੋ ਵਾਲੀ।
ਆਹ ਵੇਖੋ, ਐ ਮੈਂ ਦੀ
ਹੈ ਨਹੀਂ ਮੈਂ ਇਧਰ।
ਵਾਹ ਜੀ ਵਾਹ, ਇਹ ਸਾਰਿਆਂ ਚਾਂਦੀ ਤੇ ਚਾਂਦੀ ਲਿਆਂਦੀ ਆ ਤੇ।
ਗਰੰਟੀ 20 ਕਿਲੋ ਮਿਲੀ ਆ। ਐ ਮੈਂ ਦੀ ਗਰੰਟੀ ਸਾਨੂੰ 20 ਕਿਲੋ ਮਿਲੀ, ਚਲੋ ਬਾਕੀ ਗਾੜੀ ਪਤਾ ਨਹੀਂ 18 ਦੇਣਾ ਕਿ 16 ਦੇਣਾ।
ਇਹ ਕਿੰਨਾ ਦੂਜਾ ਸੂਆ ਕਿ ਪਹਿਲਾ?
ਦੂਜਾ
ਦੂਜਾ ਦੂਜਾ ਇਹ
ਇਹ ਵੀ ਦੂਜਾ।
ਪਹਿਲਾਂ ਨਹੀਂ ਦੂਜਾ ਵਾ।
ਠੀਕ ਹੈ ਜੀ। ਇਹ ਵੀ ਪਿਓਰ ਰੰਗ ਇੱਕ ਰੰਗ ਵਾਲੀ।
ਇਹ ਅੱਗੋਂ ਵੀ ਇਹ ਵੀਡੀਓ 'ਚ ਕੋਈ ਹੋਰ ਤੇ ਆਹਮੋ ਸਾਹਮਣੇ ਆਣ ਕੇ ਵੇਖੇ ਵੀਰ ਕੋਈ।
ਦੇਖੋ ਥੱਪਾ ਬੰਨੀ ਫਿਰਦੀ ਆ। ਗੱਬਣੇ ਭਾਵੇਂ ਕਹਿਣ ਨੂੰ 24 ਕਿਲੋ ਕਹਿ ਦੋ, ਫਾਇਦਾ ਕੋਈ ਨਹੀਂ, ਕੋਈ ਜੋ ਕੋਹ ਨੂੰ ਕਿਸੇ ਨੇ ਕਿਹਾ ਉਹ ਕਹਿਣਾ ਵਾ।
ਇਹ ਵੀ ਗੱਭਣ ਆ ਅਜੇ। ਠੀਕ ਹੈ ਜੀ।
ਬਾਜੋ ਵੀਰ ਬਾਜੋ ਬਾਜੋ।
ਔਰ ਅੱਗਾ ਪਿੱਛਾ ਮੈਂ ਤਾਂ ਵਿਖਾ ਦੇ ਕੋਈ ਚੰਗੀ ਤਰ੍ਹਾਂ। ਇਹ ਨਹੀਂ ਵੀ ਕੋਈ ਮਤਲਬ ਕਿ ਇਹਨਾਂ ਨੂੰ ਕਿਹੜਾ ਟਾਈਮ ਲੱਗਾ ਆਪ ਹੀ ਤੁਸੀਂ ਵੇਖ ਲਓ।
ਗੱਭਣ ਆ ਇਹ ਜੀ।
ਬਿਲਕੁਲ। ਥਣਾ ਇਹ ਪਿੱਛੇ ਦੀ ਗਾਰੰਟੀ ਹੋਊਗੀ ਜਿੱਥੇ ਮਰਜ਼ੀ ਚੱਲ ਜੇ।
ਉਹ ਜੇ ਅੱਗੇ ਵਿਖਾਈ ਉਹ ਵੀ ਗੱਬਣੇ ਵੀ ਗੱਬਣ।
ਠੀਕ ਹੈ ਜੀ।
ਉਹ ਤਾਂ ਲੈਣ ਦੀਆਂ ਮਈਆਂ ਇਹੋ ਜਿਹੀਆਂ ਡਰ ਕੋਈ ਨਹੀਂ ਘਰ ਜਾਵਾਂਗੇ ਫਿਕਰ ਨਹੀਂ ਕੋਈ ਦੁੱਧ ਦੇ ਰੁਪਈਏ ਰੋਜ਼ ਵਟਾਂਗੇ।
ਹਾਂਜੀ।
ਰੁਪਈਏ ਤਾਂ ਲਾਏ ਚਲੋ ਨਫਾ ਤੇ ਲੈਣਾ ਵਾ ਜ਼ਰੂਰ ਇਹ ਨਹੀਂ ਗੱਲ ਹੈਗੀ। ਇਹ ਚੋਂ ਮਹੀਂ ਚੋਂ ਮਹੀਂ ਨਹੀਂ ਕੱਢਣੀ। ਇਹ ਨਾ ਕਹੀਏ ਵੀ ਮਹੀਂ ਚੋਂ ਮਹੀਂ ਨਿਕਲ ਜਾਣੀ ਮਹੀਂ ਚੋਂ ਮਹੀਂ ਤਾਂ ਨਹੀਂ ਨਿਕਲਣੀ।
ਹਾਂਜੀ।
ਨਫਾ ਤੇ ਲੈਣਾ ਜ਼ਰੂਰ ਪਰ ਅਸਲ ਮੈਂ ਵੇਚਣ ਦਾ ਮਜ਼ਾ।
ਚੰਗੀ ਮੈਂ ਦਾ ਲਾਮਾ ਕੋਈ ਨਹੀਂ ਡਰ ਕੋਈ ਨਹੀਂ ਇੱਕ ਵਾਰੀ ਲੈ ਜਾਊਗਾ ਤੇ ਸਦਾ ਗਾਹਕ ਵਜਾ ਰਹੂਗਾ।
ਫਿਰ ਚਵਾ ਇੰਨੇ ਪੋਲੇ ਹੋਣਗੇ ਇਹਨਾਂ ਨੇ ਸਾਰੀਆਂ ਲਈ ਵੀ ਭਾਵੇਂ ਪੰਜ ਪੰਜ ਸਾਲ ਦਾ ਬੱਚਾ ਚੋਲੇ ਸਾਰੀਆਂ ਚਵਾ ਇੰਨੇ ਪੋਲੇ ਆ।
ਹਾਂਜੀ। ਵਾਹ ਜੀ ਵਾਹ। ਵੇਖੋ ਚੱਡਾ ਜੇ ਇਹ ਕਿੰਨੇ ਕੁ ਦਿਨ ਲੈ ਜੂ ਇਹ?
ਇਹ ਮੈਂ ਬਸ ਤਿਆਰ ਹੀ ਆ ਦੋ ਚਾਰ ਦਿਨ ਇਹਨੇ ਖਾਣੇ ਆ ਮਗਰੋਂ ਸੂਣੀ ਮੈਂ ਸਾਨੂੰ ਨਾ।
ਠੀਕ ਹੈ ਜੀ।
ਆ ਬਰਾਬਰ ਜੀ ਆ ਉਹਨੂੰ ਸੁਪਣੀ ਹੈ ਇਹ ਸੁਪਣੀ ਉਹਨੇ ਖੜਦੇ ਆ ਦਿਨ ਉਹਦੇ ਹੈਗੇ ਆ।
ਹਾਂ ਇਹ ਸੂਪਣੀ ਮੈਂ।
ਤੇ ਇਹਦਾ ਰੇਟ?
ਇਹਦਾ ਰੇਟ ਉਹਦਾ ਮਈ ਇਹ ਵੀ ਉਹ ਮਤਲਬ ਕਿ ਪੂਰੀ 2 ਲੱਖ ਢਾਈ ਦੀ ਆ। ਪਰ ਇਹ ਵੀ ਹੁਣ 1 ਲੱਖ ਤੇ ਮਤਲਬ ਕਿ ਡੇਢ ਦੀ ਪੂਰੇ ਦੀ ਮੈਂ ਦੇ ਦਾਂਗੇ।
ਡੇਢ ਦੀ।
ਹਾਂ।
ਕਰੀਏ ਜਾਇਜ਼।
ਨਾ ਡੇਢ ਦੀ ਨਾ 40 ਦੀ।
ਹਾਂਜੀ।
ਹੁਣ ਬਿਲਕੁਲ ਦੇਣ ਵਾਲਾ ਮੁੱਲ ਕਰ ਦੇਣਾ ਇਹਦਾ।
ਹਾਂਜੀ।
ਮੈਂ ਵੇਖ ਲਓ ਕਿੱਡੀ ਆ।
ਹਾਂਜੀ।
ਪਰ ਇਹ ਲੇਵੇ ਤੇ ਮਾਰਦੇ ਇੱਕ ਵਾਰੀ ਮੈਂ ਦੇ
ਮੈਂ ਵੇਖ ਲਓ ਕਿੱਡੀ ਆ ਭਾਵੇਂ 2.5 ਲੱਖ ਦੀਆਂ ਵਿਕਣ ਡੀਆਂ ਜਿਹਦੀਆਂ ਦੋ ਦੀਆਂ ਵਿਕਣ ਡੀਆਂ ਦੋ ਵੀਹ ਦੀ ਵੇਖੀ ਦੀਆਂ ਰੋਜ਼ ਵਿਕਦੀਆਂ ਜਾਂਦੀਆਂ ਆਉਂਦੀਆਂ।
ਵੇਖਦਾ ਜੀ ਵੇਖਦਾ।
ਪਰ ਅਸੀਂ ਨਹੀਂ ਬੋਲੋ ਕਰਨਾ।
ਹਾਂਜੀ।
ਅਸੀਂ ਘਰਾਂ ਚੋਂ ਫਿਰ ਕੇ ਖੇਚਲ ਖਬਲ ਕਰਕੇ ਲਿਆਏ ਆ।
ਠੀਕ ਆ।
ਘਰਾਂ 'ਚੋਂ ਫਿਰ ਕੇ ਆਂਦੀਆਂ ਖੇਚਲ ਖਬਲ ਕਰਕੇ।
ਕਿਰਾਏ ਭਾੜੇ ਤੇ ਪੈਂਦੇ ਪਰ ਇਹ ਵੀ
ਹਾਂਜੀ।
ਅਸੀਂ ਦੇ ਦਾਂਗੇ ਮਹੀਂ ਇਹ ਬਿਲਕੁਲ ਪੱਕੀ ਜਿਹੜੀ ਹੈ ਨਾ ਇੱਕ ਤੀਹ ਦੀ।
ਇੱਕ ਤੀਹ ਦੀ।
ਇੱਕ ਤੀਹ ਦੀ ਮੈਂ ਦਵਾਂਗੇ।
ਵਾਹ ਜੀ ਵਾਹ।
ਮੈਂ ਬਸ ਹੁਣ ਅੱਖੀਂ ਦੇਖਦੀ ਨਹੀਂ ਉਧਰ ਦੀਆਂ ਮਤਲਬ ਆਉਂਦੀਆਂ ਰਹਿਣੀਆਂ।
ਆਉਂਦੀ ਰਹਿਣੀ ਹਾਂ ਆਉਂਦੀ ਰਹਿਣੀ ਹਰ ਇਲਾਕੇ ਦੀ ਮੈਂ ਆਉਣ ਹਰ ਇਲਾਕੇ ਦੀ।
ਚੰਗੀ ਤੋਂ ਚੰਗੀ ਮੈਂ ਮਤਲਬ ਕਿ ਆਪਣੇ ਹਾਂ ਹਰ ਇਲਾਕੇ ਦੀ ਮੈਂ ਚੰਗੀ ਤੋਂ
ਠੀਕ ਹੈ ਜੀ।
ਇਹ ਨਹੀਂ ਵੀ ਮੇਰੀ ਹਰਿਆਣੇ ਦੀ ਹਰ ਇਲਾਕੇ ਦੀ ਮੈਂ
ਚੰਗੀ ਆਊਗੀ। ਹਾਂ ਇਹ
ਹਰ ਇਲਾਕੇ ਦੀ ਚੰਗੀ ਤੋਂ ਚੰਗੀ।
ਜਿਹੜੀ ਮਰਜ਼ੀ ਕੋ ਲਵੇ ਇੱਧਰ ਦੀ ਲਵੇ ਉੱਧਰ ਦੀ ਕਿਹੜੇ ਇਲਾਕੇ ਦੀ ਕੋਈ ਉਹ ਮਿਲੂ ਮੈਂ ਹਰ ਦਮ
ਠੀਕ ਹੈ ਜੀ, ਵਾਹ ਜੀ ਵਾਹ।
ਆ ਵੇ ਇੱਧਰ ਮੈਂ ਚੰਗੀ।
ਹਾਂਜੀ।
ਵੇਖੋ ਝੋਟੀਆਂ।
ਆ ਵੇ।
ਆਹ ਦੇਖੋ ਆਹ ਝੋਟੀ ਥੋੜੀ ਜਿਹੀ ਲਿੱਸੀ ਆ।
ਹਾਂਜੀ।
ਝੋਟੀ ਲਿੱਸੀ ਆ ਲਿੱਸੇ ਭਾਅ ਨਾਲ ਲਈ ਆ ਤੇ ਲਿੱਸੇ ਭਾਅ ਨਾਲ ਦੇ ਦੇਣੀ ਵੇਖੋ।
ਠੀਕ ਹੈ ਜੀ।
ਦੂਜੇ ਸੂਏ ਸੂਣੀ ਉਹ ਸਾਫ਼ ਕਿੰਨੀ ਜੇ।
ਇਹ ਵੀ ਗੱਭਣ ਆ ਜੀ।
ਇਹ ਵੀ ਗੱਭਣ ਝੋਟੀ ਵੇਖੋ ਦੂਜੇ ਸੂਏ ਸੋਹਣੀ ਹੈ ਮਾਸਾ ਇਹ ਲਿੱਸੀ ਆ।
ਵਾਹ ਜੀ ਵਾਹ। ਹਾਂਜੀ।
ਤੇ ਜੇ ਲਿੱਸੀ ਨਹੀਂ ਇਹਦਾ ਮੁੱਲ ਵੀ ਲਿੱਸਾ ਹੀ ਕਰਦਾ ਵਾਂ।
ਠੀਕ ਹੈ ਜੀ।
ਵੇ ਤੋਰਾ ਮੈਂ
ਵੇ ਦੂਜੇ ਸੂਏ ਸੂਣੀ ਇੱਕ ਸੂਆ ਸੂਈ ਆ ਤੇ ਹੈਗੀ ਲਿੱਸੀ ਆ।
ਇੱਕ ਸੂਆ ਸੂਈ, ਦੂਜੇ ਸੂਏ ਸੂਣੀ ਆ।
ਹਾਂਜੀ।
ਠੀਕ ਹੈ ਜੀ। ਲੈ ਆਓ ਜੀ, ਲੈ ਆਓ।
ਖਾਲ ਦੇ ਮੂੰਹ ਮਾਰ ਜਾ
ਆ ਵੇ ਨਿੱਕੇ ਸਿੰਘ ਦੀ ਜਿਹੜੀ।
ਹਾਂਜੀ।
ਇਹ ਕਿਹੜੇ ਕਿਤੇ ਸਿੰਘ ਬਣਾਏ ਇਹਨਾਂ ਦੇ ਵਿਚਾਰੇ। ਬਟਾਂ ਘੁੰਮੀਆਂ ਨਹੀਂ ਇਹਨਾਂ
ਕਿੱਦਾਂ ਥਾਂ ਵੇ ਨੋਗਾ ਨੋਗਾ ਤਿੱਖਾ ਥਣ ਲੱਗਾ।
ਹਾਂਜੀ। ਇਹ ਟਾਈਮ ਲੈ ਜੂ ਅਜੇ।
ਇਦਾਂ ਦਾ ਜਵਾਬ ਆ। ਹੂੰ?
ਕਿੰਨੇ ਕੁ ਦਿਨ ਲੈ ਜੂ ਇਹ?
ਦੇਣੇ ਨਹੀਂ ਜੇ ਪੰਜ ਸੱਤ ਲੈ ਜਾਣੇ ਹਫ਼ਤਾ ਲੈ ਜਾਣੇ ਦਸ ਦਿਨ ਨਹੀਂ ਲੈਣੀ ਨਹੀਂ ਦਸ ਦਿਨ ਤੇ ਜਵਾਬ ਸਮਾ ਇਦਾਂ ਦਾ ਸਾਰੀ ਦੇ ਹੋਊਗਾ ਵੀ ਅਲੋ ਹੀ ਕਰ।
ਠੀਕ ਹੈ ਜੀ। ਠੀਕ ਹੈ।
ਇੰਨੀਆਂ ਟਿੱਪਣਾਂ ਭੁੱਲ ਵਾ।
ਮੈਂ ਜਿਹੜੀ ਦੱਸਤੀ ਹੈ ਨਾ ਮੈਂ
ਇੱਥੇ ਬੰਦ ਸੀ। ਮੈਂ ਕਹਿੰਦਾ ਮੈਨੂੰ ਦੂਜੀ ਖੋਲਾਂ।
ਨਹੀਂ ਖੋਲ ਦੇ
ਚੱਲ ਬਰਿਓ ਐਵੇਂ ਚੱਲ ਬਰਿਓ।
ਇਹਦਾ ਮੁੱਲ ਵੀ ਵੀਰ ਉਹਦਾ ਸਵਾ ਕੇ ਮੈਂ ਇੱਕ 15 15 ਦੀ ਵੇਚੀ ਦੀ ਆ।
ਬਰਿਓ।
ਹਾਂਜੀ।
ਚਲੋ ਮੈਂ ਕਿਸੇ ਕੋਲੋਂ ਨਹੀਂ ਘਾਟੇ ਸਿਰਫ ਲਿੱਸੀ ਜ਼ਰੂਰ ਮਾਸਾ।
ਹਾਂਜੀ। ਤੇ ਮੁੱਲ ਵੀ ਲਿੱਸਾ ਹੀ ਕਰਦੀ ਫਿਰ।
ਬੋਲ ਸੇ ਕਰ ਦਾਂਗੇ।
ਮੁੱਲ ਇਹਦਾ ਹੁਣ ਜਿੰਨਾ ਮਰਜ਼ੀ ਕਰੀਏ 95 ਦੀ ਮੈਂ ਦੇ ਦਾਂਗੇ ਨਹੀਂ ਵੀ।
ਪੌਣੇ 95 ਦੀ ਨਾ 90 ਦੀ ਇਹ 86000 ਦੇਵਾਂਗੇ।
ਹਾਂਜੀ। 85 ਕਰ ਦਈਏ।
ਨਹੀਂ 86 ਦੇਵਾਂਗੇ।
85 ਦੀ। ਠੀਕ ਹੈ ਜੀ।
ਹਾਂ ਪਹਿਲਣ ਕੱਟੀ ਏ।
ਇਹ ਪਹਿਲਾਂ ਕੱਟੀ।
ਆ ਦੇਖੋ ਕੱਟੀ ਕੱਟੀ ਬੰਦੇ ਦੀ ਕੱਟੀ ਏ।
ਵਾਹ ਜੀ ਵਾਹ।
ਪਹਿਲੇ ਸੂਏ ਤੋਂ ਕਰਨਾ ਦੇਖਣਾ ਨਹੀਂ ਪਹਿਲੇ ਸੂਏ ਕੱਟੀ ਹੋਣੀ
ਪਹਿਲੇ ਸੂਏ ਸੂਣਾ ਕੱਟੀ ਨੇ। ਵਾਹ ਜੀ ਵਾਹ। ਪੂਰੀ ਜੰਮੀ ਪਲੀ ਕੱਟੀ ਸਾਂਭੀ।
ਥਾਣ ਵਿਖਾ ਲਾ ਕੱਟੀਆਂ ਕਿਦਾਂ ਬਿਰਲਾ ਥਾਣ ਲੱਗਾ ਵਾ। ਕੋਈ ਪਿਛਾ ਮਾਰੇ ਥਾਣ ਕੋਈ ਗੱਲਬਾਤ ਸਾਡੀ ਗਰੰਟੀ ਹੋਊਗੀ ਫੁੱਲ। ਤੇ ਝੋਟੀ ਵਿਖਾਣ ਲੱਗ ਚੰਗੀ ਤਰ੍ਹਾਂ।
ਕਿਸੇ ਤਰ੍ਹਾਂ ਦੀ ਗਰੰਟੀ
ਸਾਰੀਆਂ
ਠੀਕ ਹੈ ਜੀ।
ਤੇ ਜਿਹੜਾ ਆ ਜਿਹੜਾ ਇੱਥੇ ਆਣ ਕੇ ਲਾਈਨ ਦਾ ਵੇਖ ਕੇ
ਦੀ ਇਹ ਵੀ ਕੱਲੀ ਦੀ ਨਹੀਂ।
ਹਾਂਜੀ।
ਉਹ ਉਹਦੀ ਤਸੱਲੀ ਕਰ ਲੈਣੀ ਆ।
ਠੀਕ ਹੈ ਜੀ।
ਜਿਹੜਾ ਉਦਾਂ ਮੰਗਾਉਂਦਾ ਉਹਨੂੰ ਥਾਣਾ ਦੀ ਪਿੱਛੇ ਦੀ ਗਰੰਟੀ ਫੁੱਲ ਹੋਊਗੀ।
ਠੀਕ ਹੈ ਜੀ, ਵਾਹ ਜੀ ਵਾਹ। ਕਟੀਆਂ ਤਾਂ ਸਾਰੀਆਂ ਇੱਕ ਦੂਜੇ ਨੂੰ ਚੱਲਦੀ ਤੇ ਚੱਲਦੀ ਆ।
ਆ ਦੇਖੋ ਇਹਦਾ ਕੱਦ ਕਿੰਨਾ ਵੱਡੀ ਨਿੱਕੀ ਜਿਹੀ ਨਹੀਂ
ਹਾਂਜੀ। ਇਹ ਵੀ ਲੈ ਜੂ ਦੋ ਚਾਰ ਦਿਨ ਹਜੇ।
ਜਾਦੂ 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 ਉਹ
ਠੀਕ ਹੈ ਜੀ।
ਕੱਟੀਆਂ ਜ਼ਿਆਦਾ ਜਬਰ ਆ ਟਾਈਮ ਨੂੰ ਥੋੜਾ ਵਾ ਨਹੀਂ ਤੇ ਆ ਮੈਂ ਚਵਾ ਕੇ ਖਾ ਲੈਣੀ ਦੁੱਧ 8 ਕਿਲੋ ਚੋਣਾ ਹੀ ਹੁਣੇ ਵੇਲੇ ਦਾ। ਡੰਗ ਦਾ।
ਕੋਈ ਨੀ ਦੋ ਟਾਈਮ ਤਸੱਲੀ ਕਰ ਲੂ ਅਗਲਾ।
ਦੋ ਡੰਗ ਯਾਰ ਸਾਡੀ ਮੈਂ ਜਿਹੜੀ ਨਾ ਸ਼ਾਮਾਂ ਨੂੰ ਚੋ ਕੇ ਖਾਲੀ ਕਰਦੇ ਦੋ ਡੰਗ ਚੋ ਕੇ
ਖੋਲ ਗਾਈ ਖੋਲ।
ਤੇ ਇਹਦਾ ਰੇਟ?
ਲਵੇ
ਇਹਦਾ ਰੇਟ ਵੀ ਅਸੀਂ ਨਿੱਕਾ ਕਰਨਾ ਵੱਡਾ ਨਹੀਂ ਕਰਨਾ ਬਹੁਤ।
ਇਹ ਸਵਾ ਕੇ ਝੋਟੀ ਵੇਚੀ ਦੀ ਸਵਾ ਦੀ ਇੱਕ ਤੀਹ ਦੀ।
ਤੇ ਇਹਦਾ ਦੱਸੀ ਰੇਟ ਹੁਣ ਜਾਇਜ਼।
ਹੁਣ ਜਾਇਜ਼ ਕਰ ਦੇਣਾ ਮੁੱਲ ਮਤਲਬ ਕਿ ਇੱਕ ਦਸ ਦੀ ਮੈਂ ਝੋਟੀ ਦੇ ਦੇਣੀ ਹੈ ਕੱਟੀ ਕੱਟੀ ਦੇ ਦੇਣੀ ਹੈ।
ਇੱਕ ਦਸ ਦੀ।
ਨਾ ਇੱਕ 10 ਦੀ ਨਾ ਇੱਕ 5 ਦੀ ਤੇ ਲੱਖ ਦੀ ਕੱਟੀ ਦੇਵਾਂਗੇ।
ਕਰੀਏ ਜਾਇਜ਼। ਹਾਂਜੀ। ਹਾਂਜੀ। ਪੂਰੇ ਲੱਖ ਦੀ।
ਪੂਰੇ ਲੱਖ ਦੀ।
ਵਾਹ ਜੀ ਵਾਹ।
ਪਰ ਪਰ ਵਿਖਾਲ ਦੇ ਥਣ ਚੱਡਾ ਕੋਈ ਝੋਟੀ ਦਾ ਸਾਈਜ਼ ਵਿਖਾਲ।
ਵੇਲੇ ਕੱਟੀ ਵੇਖ ਲਓ।
ਵਾਹ ਜੀ ਵਾਹ, ਕੱਟੀ ਦੀਆਂ ਸ਼ਕੀਨੀਆਂ ਚੈੱਕ ਕਰੋ ਬਸ।
ਆ ਥੱਲਿਓਂ ਵੇਖ ਕਿੱਦਾਂ ਬਿੱਲਾ ਤੇ ਥਾਣ ਲੱਗੇ।
ਕੱਟੀ ਦੇ
ਵੇ ਥਾਣ ਤੇ ਚੱਡਾ। ਖੋਲ ਵੈਲ
ਹਾਂਜੀ ਆਹ ਆੜ ਸੂਈ ਜੇ।
ਅਰੇ ਉਹ।
ਪਹਿਲਣ।
ਪਹਿਲਣ।
ਨਹੀਂ।
ਵਾਹ ਜੀ ਵਾਹ, ਮਗਰ ਵੀ ਜਰਸੀ ਵਸ਼ੀ।
ਯਾਰ ਪਾਉਣਾ ਹਾਂ ਉਹ ਮੈਂ ਝੋਟੀ ਵੇਚ ਆ ਕੇ ਖਾ ਦੂੰ ਖੋਲਾਂ ਔਰ ਹਾਂ ਝੋਟੀ
ਹੂੰ? ਕਿਹੜੀ ਪਹਿਲੇ ਨੰਬਰ ਵਾਲੀ? ਜੀ ਹਾਂਜੀ ਸ਼ਾਹ ਜੀ।
ਆਪ ਕੀ ਬੱਚਾ ਵੀ ਗੜੀ ਬੱਦਾ ਨਹੀਂ।
ਜੀ ਮਹਾਰਾਜ ਕਰੋ ਮੋਟਰਸਾਈਕਲ।
ਹਾਂ ਹਾਂ। ਲੈਣੇ ਬਾਕੀ ਠੰਡੀ ਧੀਰੀ ਸੀਲ ਆ ਭਾਵੇਂ ਥੱਲੇ ਇਦਾਂ ਬਹਿ ਜਾਓ।
ਠੀਕ ਆ। ਵਸ਼ੀ ਮਗਰ ਵਸ਼ੀ।
ਅੱਛਾ ਇਦਾਂ ਬਹਿ ਜਾਓ ਭਾਵੇਂ ਇਦਾਂ ਹੀ।
ਠੀਕ ਹੈ ਜੀ।
ਲੱਤ ਨਾ ਮਾਰਨੀ ਤੇ ਬੜਾ ਚਵਾ ਬੜਾ ਇਦਾਂ ਬਹਿ ਜਾਓ।
ਵਾਹ ਜੀ ਵਾਹ, ਬੱਚਾ ਮੂੰਹ।
ਬੱਸੀ ਫੋਟੋ ਤੂੰ ਕਹਿੰਦੀ ਕਰ ਦੇ ਬੱਚਾ ਕੋਈ ਗੱਲ ਨਹੀਂ। ਵੇਖੋ ਇਹਦੇ ਕੋਲ ਦੁੱਧ 15 ਹੋਵੇ 16 ਹੋਵੇ।
ਇਹਦੇ ਕੋਲ ਦੁੱਧ ਕਿੰਨਾ ਜੋ? 15 16 ਕਿਲੋ ਦੁੱਧ ਤੇ ਸੂਆ।
ਦੁੱਧ ਰੱਖੀ ਭਾਵੇਂ 20 ਕਿਲੋ ਖਾਈਏ ਨਹੀਂ ਦੂਜਾ ਸੂਆ।
ਪਹਿਲਾ ਸੂਆ ਕਿ ਦੂਜਾ? ਦੂਜੇ ਸੂਏ 15 16 ਕਿਲੋ ਦੁੱਧ।
ਐਵੇਂ ਪਹਿਲੇ ਪਹਿਲੀ ਪਹਿਲੇ ਨਹੀਂ
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੋ?
ਉਹ ਵੇਖੋ ਚੌਂ ਬੰਦਿਆਂ ਦੀ ਵੱਛੀ
ਚੌਵਾਂ ਪੰਜਾਂ ਦਿਨਾਂ ਦੀ ਵੱਛੀ ਮਗਰ। ਠੀਕ ਹੈ ਜੀ, ਲੈ ਆਓ।
ਬਾਕੀ ਸੀਲ ਸਾਲ ਬੜੀ ਆ।
ਠੀਕ ਹੈ ਜੀ।
ਚਵਾ ਪਸਮਾ ਕੋ ਰੱਸੀ ਨਹੀਂ ਪਾਉਣੀ।
ਠੀਕ ਹੈ ਜੀ।
ਉਦਾਂ ਹੀ ਚੋ। ਕਿਹੜਾ ਖਾ ਦੇ ਬਣਾ ਕੇ।
ਹਾਂਜੀ।
ਜਾਵਾਂ ਖਾ ਦੇ ਬੈ ਗਏ ਇੱਥੇ ਬੰਦਾ ਚੁਣਾ ਨਾਲ।
ਬੰਦ ਹੋ ਜੀ, ਬੰਦ ਹੋ। ਤੇ ਇਹਦਾ ਰੇਟ?
ਇਹਦਾ ਰੇਟ ਜਿਹੜਾ ਨਾ ਜੇ ਵੇਖੀਏ ਦੁੱਧ ਜੇ ਵੇਖੀਏ ਸੀਲ ਤੇ ਜਵਾਬ ਸਮਾ ਇਹ ਆਂਦੀ ਵੀ ਮੈਂ ਲੱਖ ਵਾਲੀ ਨੂੰ ਪਛਾਣ ਕਰਦੀ ਆ।
ਹਾਂਜੀ। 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 ਠੀਕ ਹੈ ਜੀ।
ਤੇ ਹੁਣ ਰੇਟ ਇਹਦਾ 45000 ਆ ਤੇ ਜਿਹੜੀ ਹਾਂ ਨਾ ਦੇਣੀ ਆ 42 ਦੀ।
ਹਾਂਜੀ। 42 ਦੀ। 40 ਕਰ ਦਈਏ।
40 ਕਰ ਦਾਂਗੇ।
ਵਾਹ ਜੀ ਵਾਹ, 40 ਕਿਲੋ ਦੁੱਧ, ਉਹ 40 ਕਿਲੋ 40000 ਮੁੱਲ ਤੇ 13 14 ਕਿਲੋ ਦੁੱਧ।
ਪਛਾਣ ਫਾਲ ਮੈਂ ਕੇ ਫਾਲ ਦੇ। ਆ ਫਾਲ ਦੇ ਬਣਾ ਦੁੱਧ 15 16 ਕਿਲੋ।
15 16 ਕਿਲੋ।
15 16 ਲੀਟਰ ਵਾਲਾ ਠੰਡਾ ਕਰਕੇ ਪਾਣੀ ਵਾਲਾ ਫਾਲ ਦੇ ਬਹਿ ਕੇ ਇੱਧਰ ਨੂੰ ਇਹੋ ਜਿਹੀ ਇਹੋ ਜਿਹੀ।
ਠੀਕ ਹੈ ਜੀ। ਇਹੋ ਹੀ ਹੈ ਜੀ। ਵਾਹ ਜੀ ਵਾਹ, ਮੱਛੀ ਵਿਖਾ ਲਈਏ।
ਮੱਛੀ ਉਹ ਖਾ ਦੇ ਮਗਰ।
ਠੀਕ ਹੈ ਜੀ। ਤੇ ਬਾਕੀ ਇਹੋ ਹੀ ਹੈ ਮਾਲ ਆਪਣੇ ਕੋਲ।
ਤਾਜੀ ਮੱਛੀ ਖਾ ਦੇ। ਇਹੋ ਮਾਲ ਆਪਣੇ ਕੋਲ। ਜ਼ੋਰ ਹੈਗਾ ਮਾਲ ਆਪਣੇ ਕੋਲ ਕੱਚਾ ਅਜੇ ਇਹੋ ਜਿਹਦਾ ਕੁਛ ਨਹੀਂ
ਠੀਕ ਹੈ ਜੀ। ਬਾਕੀ ਇਹੋ ਮਾਲ ਆ, ਚੋ ਚਾ ਕੇ ਤਸੱਲੀ ਕਰਕੇ।
ਖਾ ਲਓ ਝੋਟੀਆਂ ਮੱਛੀਆਂ ਖਾ ਖਾ ਦੋ ਕੱਚੀਆਂ ਝੋਟੀਆਂ ਪਈਆਂ।
ਠੀਕ ਹੈ, ਇਹ ਝੋਟੀਆਂ ਹੈਗੀਆਂ ਪਰ ਕੱਚੀਆਂ ਅਜੇ।
ਕੱਚੀਆਂ ਜੇ।
ਠੀਕ ਹੈ ਜੀ। ਆ ਦੋਂਦੀ ਕੱਟੀ ਆ ਅਜੇ 15 ਵੀਹ ਦਿਨ ਖੜਦੀ ਆ।
ਇਹ ਜੇ ਇਹ ਜੇ ਤਿਆਰ ਤੁਰ ਕਰਨ ਡਏ ਹਾਂਜੀ ਦੋਂਦੀ ਵੀ ਆ ਵੀ ਦੋਂਦੀ ਪਰਲੀ ਵੀ।
ਠੀਕ ਹੈ ਜੀ, ਉਹ ਵੀ ਦੋਂਦੀ ਕੱਟੀ।
ਹਾਂ।
ਠੀਕ ਹੈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ।